ਬੋਲੋ ਵਰਿੰਦਾਵਨ ਬਿਹਾਰੀ ਲਾਲ ਕੀ ਜੈ। ਸਦੀਆਂ ਤੋਂ ਚੱਲੀ ਆਉਂਦੀ ਪਰੰਪਰਾ ਦੇ ਅਨੁਸਾਰ ਕ੍ਰਿਸ਼ਨ ਲੀਲਾ ਮੇਲੇ ਦੀ ਸ਼ੋਭਾ ਯਾਤਰਾ ਕੱਢੀ ਗਈ ਹੈ। ਪਹਿਲੇ ਤਾਂ ਰਾਸ ਲੀਲਾ ਚੱਲ ਰਹੀ ਹੈ ਔਰ 3 ਤਰੀਕ ਨੂੰ 60 ਕਿਲੋ ਵੇਟ ਦੀਆਂ ਕਬੱਡੀਆਂ ਤੇ 4 ਤਰੀਕ ਨੂੰ ਆਲ ਓਪਨ ਕਬੱਡੀਆਂ ਤੇ 5 ਤਰੀਕ ਨੂੰ ਕੁਸ਼ਤੀਆਂ ਹੋਣਗੀਆਂ। ਉਸ ਤੋਂ ਬਾਅਦ ਕੰਸ ਵਧ ਕੀਤਾ ਜਾਊਗਾ।
ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ, ਦਾਊ ਬਲਰਾਮ ਕੀ ਜੈ। ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਸ੍ਰੀ ਕ੍ਰਿਸ਼ਨ ਲੀਲਾ ਮੇਲੇ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਮੇਲੇ ਸੰਬੰਧ ਵਿੱਚ ਜੋ ਰੱਥ ਯਾਤਰਾ ਕੱਢੀ ਗਈ ਹੈ, ਜਿਸ ਦੇ ਵਿੱਚ ਸਾਰੇ ਹੀ ਸ਼ਹਿਰ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ। ਅਸੀਂ ਸਾਰਿਆਂ ਦਾ ਸ੍ਰੀ ਕ੍ਰਿਸ਼ਨ ਲੀਲਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਰਸਤੇ ਵਿੱਚ ਜਿਨ੍ਹਾਂ ਨੇ ਸਟਾਲ ਲਾਏ ਸੀ ਖਾਣ ਪੀਣ ਦੇ ਜਾਂ ਹੋਰ ਖਾਣ ਪੀਣ ਦਾ ਪ੍ਰਬੰਧ ਕੀਤਾ ਸੀ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੇਲਾ ਦੱਸਣਾ ਚਾਹੁੰਦਾ ਕਿ ਸਾਰੇ ਇਲਾਕੇ ਦੀ ਸੁੱਖ ਸ਼ਾਂਤੀ ਲਈ ਕਰਾਇਆ ਜਾਂਦਾ ਹੈ। ਸਦੀਆਂ ਤੋਂ ਚੱਲਦਾ ਆ ਰਿਹਾ ਮੇਲਾ, ਸਾਰੇ ਇਲਾਕੇ ਦੇ ਨਗਰ ਦੀ ਸੁੱਖ ਸ਼ਾਂਤੀ ਲਈ ਕਰਾਇਆ ਜਾ ਰਿਹਾ ਹੈ। ਤੇ ਇਸ ਵਾਰ ਇਹ ਮੇਲਾ 30 ਨਵੰਬਰ ਤੋਂ ਲੈ ਕੇ 5 ਨਵੰਬਰ ਤੱਕ ਚੱਲੇਗਾ। 30 ਨਵੰਬਰ ਤੋਂ ਰਾਸ ਚੱਲ ਰਹੀ ਹੈ ਗਊਸ਼ਾਲਾ ਵਿੱਚ। ਅਸੀਂ ਸੰਗਤ ਅੱਗੇ ਅਪੀਲ ਕਰਦੇ ਕਿ ਰਾਸ ਵਿੱਚ ਜ਼ਰੂਰ ਸ਼ਾਮ ਨੂੰ 7:30 ਵਜੇ ਆਇਆ ਕਰੋ। ਤੇ 3 ਤਰੀਕ ਨੂੰ 60 ਕਿਲੋ ਵਰਗ ਦੇ ਕਬੱਡੀ ਦੇ ਮੈਚ ਹੋਣਗੇ। 4 ਤਰੀਕ ਨੂੰ ਆਲ ਓਪਨ ਕਬੱਡੀ ਦੇ ਮੈਚ ਕਰਾਂਗੇ, ਜਿਸ ਦੇ ਵਿੱਚ ਪੰਜਾਬ ਦੀਆਂ, ਹਿਮਾਚਲ ਦੀਆਂ, ਹਰਿਆਣਾ ਦੀਆਂ ਟੀਮਾਂ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਹਰ ਸਾਲ। ਤੇ ਐਂਡਲੇ ਦਿਨ 5 ਨੂੰ ਆਪਣੇ ਕੁਸ਼ਤੀਆਂ ਹੋਣਗੀਆਂ ਤੇ ਸ਼ਾਮ ਨੂੰ ਕੰਸ ਵਧ ਕਰਕੇ ਮੇਲੇ ਦੀ ਸਮਾਪਤੀ ਕੀਤੀ ਜਾਵੇ। ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।